ਓਹੋ, ਕੀ ਹੋ ਗਿਆ? ਸਵੇਰੇ ਸਵੇਰੇ ਜਵਾਕੜੀ ਦੇ ਸਰਾਣੇ ਹੋਈ ਬੈਠੀ ਆ ਬੇਬੇ।
ਨਹੀਂ ਹੁਣ ਤੂੰ ਚਾਹ ਦੀ ਕੁੱਟਾ ਕਰਦੇ, ਤੈਨੂੰ ਆਂਦਾ ਤਾਂ ਪਤਾ ਮਾੜਾ ਮੋਟਾ ਵੀ ਸੁੱਤੀ ਉੱਠੀ ਕੁੜੀ ਅੱਜ ਨੌ।
ਬੇਬੇ, ਚੁੱਲ੍ਹੇ ਨੂੰ ਮਿੱਟੀ ਲਾ ਕੇ ਆਈ ਆ, ਸਾਰਾ ਫੁੱਟਿਆ ਪਿਆ ਸੀ।
ਅਲਮਾਰੀ ਵੀ ਵੇਚ ਲਈ, ਕੱਪੜੇ ਵੀ ਨਹੀਂ ਰਹੇ, ਕੱਲੀ ਸਾਲੀ ਬਲੈਣ ਜੀ ਰਹਿ ਗਈ। ਕੀ ਬੰਦਾ ਕਰੇਗਾ ਯਾਰ? ਹੂੰ।
ਨਹੀਂ ਛੱਡਦੀ ਇੰਨੀ ਛੇਤੀ ਖਹਿੜਾ, ਨਹੀਂ ਛੱਡਦੀ, ਮੈਂ ਤੈਨੂੰ ਦੱਸਤੀ ਗੱਲ। ਨਹੀਂ ਬੇਬੇ ਬੋਲ ਪਾ, ਨਹੀਂ ਬੋਲ, ਬੋਲ ਪਾ।
ਆ ਠੰਡ ਪੈ ਗਈ, ਮੇਰੇ ਤੋਂ ਨਹੀਂ ਦੇਖਿਆ ਜਾਂਦਾ।
ਪਤਾ ਨਹੀਂ ਹੁਣ ਬੇਬੇ ਕਰੀ ਜਾਂਦੀ ਆ ਚਾਹ ਕਰਦੇ ਚਾਹ ਕਰਦੇ, ਵੀ ਦੱਸ ਇੱਕ ਕੰਮ ਨਿਬੜੂਗਾ ਤਾਂ ਹੀ ਦੂਜਾ ਕਰੂੰਗੀ। ਐਂ ਕਹਿੰਦੇ ਆ ਜਿਵੇਂ ਮੇਰੇ ਤਾਂ ਚਾਰ ਹੱਥ ਲਾਏ ਹੁੰਦੇ ਆ।
ਦਾਦੀ ਦਾਦੀ, ਭੁੱਖ ਲੱਗੀ ਆ।
ਪੁੱਤ ਚਾਹ ਕਹਿੰਦੇ ਤੇਰੀ ਮਾਂ ਨੂੰ 4-5 ਘੰਟੇ ਹੋ ਗਏ ਗਈ ਨੂੰ, ਦੱਸ ਨਾਲੇ ਪਤਾ ਵੀ ਜਵਾਕੜੀ ਸੁੱਤੀ ਉੱਠੂਗੀ, ਮੈਂ ਤੂੰ ਕੱਦੀ ਬੈਠੀ ਆ ਤੇਰੀ ਮਾਂ ਨੂੰ ਉਡੀਕਦੀ ਆ। ਹੁਣ ਐਂ ਦੱਸ ਉੱਥੇ ਮਾਂ ਨਾਲ ਬੈਠੀ ਆ, ਇੰਨਾ ਤਾਂ ਬਣਾ ਪਤਾ ਵੀ ਹੁਣ ਤੇਰੀਆਂ ਕਮਾਈਆਂ ਨਾਲ ਮੇਰਾ ਪੁੱਤ ਸਾਰੀ ਦਿਹਾੜੀ ਕੰਮ ਕਰਦਾ, ਭੋਰਾ ਵੀ ਐ ਨਹੀਂ ਹੈਗਾ ਵੀ ਮਾੜਾ ਮੋਟਾ ਜਵਾਕਾਂ ਨੂੰ ਚਾਹ ਪਾਣੀ ਦੇ ਦਾਂ। ਜਮੀ ਸ਼ਰਮ ਲਾਤੀ ਤੇਰੀ ਮਾਂ ਨੇ ਤਾਂ।
ਦਾਦੀ, ਤੂੰ ਸਾਰਾ ਦਿਨ ਮੰਮੀ ਨੂੰ ਬੋਲੀ ਜਾਂਦੀ ਆ।
ਪੁੱਤ ਮੰਮੀ ਨੂੰ ਬੋਲਦੀ ਨਹੀਂ, ਮੇਰੀ ਗੱਲ ਸੁਣ, ਹੁਣ ਤੇਰੇ ਪਾਪਾ ਹੈ, ਸਾਰੀ ਦਿਹਾੜੀ ਟੈਂਪੂ ਚਲਾਉਂਦਾ ਕਿ ਨਹੀਂ ਚਲਾਉਂਦਾ? ਹੁਣ ਐਂ ਦੱਸ, ਹੁਣ ਆਪਾਂ ਨੂੰ ਜੇ ਉਹ ਚਾਹ ਪਾਣੀ ਨਹੀਂ ਦੇਊ ਆਪਾਂ ਨੂੰ ਫਿਰ ਕੀ ਫਾਇਦਾ ਉਹਦਾ, ਤੇਰੀ ਮਾਂ ਦਾ ਕੋਈ ਫਾਇਦਾ? ਐਂ ਦੱਸ ਮੈਨੂੰ, ਚਾਹ ਪਾਣੀ ਤਾਂ ਤੇਰੀ ਮਾਂ ਨੇ ਕਰਨਾ ਹੈ। ਫਿਰ ਮੈਨੂੰ ਐਂ ਦੱਸ, ਅੱਗੇ ਬੁੜੀ ਬੋਲਦੇ ਫਿਰ ਕਹਿੰਦੀ ਮਾਂ ਲੜਦੀ ਹੈ, ਹਨਾ ਲੜਦੀ ਹੈ, ਫਿਰ ਹੁਣ ਦੱਸ ਮੈਂ ਕੀ ਕਰਾਂ? ਹੁਣ ਜਾਂ ਤੂੰ ਸੁੱਤੀ ਉੱਠੀ, ਹੁਣ ਪਤਾ ਤਾਂ ਹੈਗਾ ਵੀ ਚਾਹ ਦੇਣੀ ਹੈ ਜਵਾਕੜੀ ਨੂੰ, ਮਾੜੀ ਮੋਟੀ ਸ਼ਰਮ ਕਰ ਲੈ, ਜਮੀ ਨਹੀਂ ਸ਼ਰਮ ਕਰਦੀ ਭਾਈ ਤੇਰੀ ਮਾਂ ਨੇ ਤਾਂ ਮੈਨੂੰ ਬਾਹਲੇ ਲਹੂ ਉਹ ਹੈਰਾਨ ਕਰਦੀ ਹੈ। ਹੁਣ ਕਿ ਦੇਖ ਕੇ ਆ ਪੁੱਤ ਕਿੱਥੇ ਆ ਉਹ, ਹੁਣ ਕਹੇ
ਨਾ ਬੇਬੇ ਸਵੇਰੇ ਸਵੇਰੇ ਕਾਹਤੋਂ ਬੁੜ ਬੁੜ ਕਰੀ ਜਾਨੀ ਐ? ਆਉਣੀ ਐ, ਕਰ ਦਿੰਨੀ ਐ ਚਾਹ।
ਆ ਦੇ ਲੈ ਕਿਵੇਂ ਬੁੜਕਦੀ ਹੈ, ਮਾੜੀ ਮੋਟੀ ਜਮੀ ਨਹੀਂ ਲਿਆਕਤ ਹੈਗੀ ਵੀ ਜਵਾਕਾਂ ਨੂੰ ਚਾਹ ਦੇਣੀ ਹੈ। ਦੇਖ ਲੈ ਆਏ ਬੋਲਦੀ ਹੈ ਸੂਹੇ ਗੁੱਦੜੀ ਵਾਂਗੂ, ਹਰ ਵਕਤ ਰੰਮਦੀ ਰਹਿੰਦੀ ਹੈ, ਹਰ ਵਕਤ ਰੰਮਦੀ ਰਹਿੰਦੀ ਹੈ।
ਓਹੋ, ਕੀ ਹੋ ਗਿਆ? ਸਵੇਰੇ ਸਵੇਰੇ ਜਵਾਕੜੀ ਦੇ ਸਰਾਣੇ ਹੋਈ ਬੈਠੀ ਆ ਬੇਬੇ।
ਨਹੀਂ ਹੁਣ ਤੂੰ ਚਾਹ ਦੀ ਕੁੱਟਾ ਕਰਦੇ, ਤੈਨੂੰ ਆਂਦਾ ਤਾਂ ਪਤਾ ਮਾੜਾ ਮੋਟਾ ਵੀ ਸੁੱਤੀ ਉੱਠੀ ਕੁੜੀ ਅੱਜ ਨੌ।
ਬੇਬੇ, ਚੁੱਲ੍ਹੇ ਨੂੰ ਮਿੱਟੀ ਲਾ ਕੇ ਆਈ ਆ, ਸਾਰਾ ਫੁੱਟਿਆ ਪਿਆ ਸੀ।
ਫਿਰ ਜਦੋਂ ਸੁੱਤੀ ਉੱਠੇ ਤੈਨੂੰ ਪਤਾ 9 ਵੱਜ ਗਏ, ਅੱਜ ਐਤਵਾਰ ਤੀ, ਕੁੜੀ ਉਹ ਪਈ ਆ ਵੀ 9 ਵੱਜ ਗਏ, ਹੁਣ ਉੱਠ ਖੜੇ ਵੀ ਹੁਣ ਚਾਹ ਪਾਣੀ ਮੈਂ ਦੇ ਦਾਂ, ਚਾਹ ਕਰਕੇ ਜਾਂਦੀ ਐ ਥਰਮੋਸ ਚ ਪਾ ਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬੇਬੇ, ਤੇਰੇ ਨਾ ਗੋਡੇ ਖੜ ਜਾਣਗੇ। ਤੈਨੂੰ ਕਿੰਨੇ ਵਾਰੀ ਕਹਿਤਾ ਮਾੜਾ ਮੋਟਾ ਤਾਂ ਘਰ ਦਾ ਕੰਮ ਕਰ ਲਿਆ ਕਰ, ਸਾਰਾ ਦਿਨ ਮੰਜੇ ਤੇ ਬੈਠੀ ਰਹਿਨੀ ਐ।
ਤੂੰ ਥਰਮੋਸ ਚ ਚਾਹ ਪਾ ਕੇ ਜਾਂਦੀ। ਹੁਣ ਤੈਨੂੰ ਪਤਾ ਮੈਂ ਤਾਂ ਜਿਹੜਾ ਮੇਰਾ ਕੰਮ ਆ ਮੈਂ ਤਾਂ ਕਰਦੀ ਆ ਭਾਈ, ਲਸਣ ਗਠਾ ਮੈਂ ਛਿੱਲਦਾ ਨਹੀਂ ਹੈ, ਸਬਜ਼ੀ ਮੈਂ ਤੇਰੀ ਕੱਟਦਾ ਨਹੀਂ ਆ। ਹੁਣ ਮੈਨੂੰ ਐ ਥੋੜਾ ਵੀ ਤੇਰੇ ਰੋਟੀਆਂ ਵੀ ਬਣਾਵਣਾ ਸਾਨੂੰ ਮੈਂ ਖਵਾਵਾਂ।
ਚੱਲ ਬੇਬੇ ਤੂੰ ਜਿੱਤੀ, ਮੈਂ ਤਾਂ ਹਾਰ ਗਈ, ਮੈਂ ਕਰ ਦਿੰਨੀ ਆ ਚਾਹ।
ਜਾਂ ਕਰ ਮੇਰਾ ਪੁੱਤ ਬਣ ਕੇ ਚਾਹ।
ਹੁਣ ਪੁੱਛਣ ਵਾਲਾ ਹੋਵੇ ਬੇਬੇ ਨੂੰ ਕੋਈ, ਪੁੱਛਦੀ ਹੋਈ ਆ ਜਾ ਕੇ, ਪੁੱਛਣਾ ਕੀ ਹੋਵੇ, ਪੁੱਛਾਂ। ਹਾਏ ਹਾਏ, ਲੈ ਬੇਬੇ ਚਾਹ।
ਲੈ ਬੇਟੇ।
ਲੈ ਮੇਰਾ ਪੁੱਤ, ਬੈਠਾ ਹੋ ਕੇ ਚਾਹ ਪੀ। ਚੱਲ।
ਲੈ ਤਾਂ ਦੁਬਾਰਾ ਸੌਂਗੀ ਫੇਰ।
ਸੌਂਗੀ ਨਾ ਬੇਬੇ।
ਹਾਂ।
ਮੈਨੂੰ ਐਂ ਦੱਸੀ, ਤੈਨੂੰ ਦੱਸ ਕੇ ਗਿਆ ਇਹ ਕਿੱਥੇ ਗਿਆ?
ਇਹ ਬਈ ਪਤਾ ਨਹੀਂ, ਮੈਨੂੰ ਤਾਂ ਦੱਸ ਕੇ ਨਹੀਂ ਗਿਆ, ਹੁਣ ਤੈਨੂੰ ਦੱਸ ਕੇ ਗਿਆ ਹੋਣਾ, ਹੁਣ ਮੈਨੂੰ ਕਿੱਥੇ ਦੱਸਦੇ ਹੋ ਤੁਸੀਂ?
ਹੁਣ ਮੇਰੀ ਗੱਲ ਸੁਣ।
ਹਾਂ।
ਮਾਤਾ ਨਾ ਤਾਂ ਦੱਸ ਕੇ ਜਾਂਦਾ ਹੈ ਵੀ ਬੰਦਾ ਦੱਸ ਕੇ ਹੀ ਵਗ ਜੇ, ਮੇਰੇ ਤਾਂ ਸਾਰਾ ਦਿਨ ਕੰਮ ਉਵੇਂ ਵਿਚਰੇ ਰਹਿੰਦੇ ਆ ਨਾ।
ਹੂੰ। ਹੁਣ ਤੂੰ ਜਾਣੇ ਉਹ ਜਾਣੇ, ਮੈਨੂੰ ਘਰ ਘਰ ਦੀ ਗੱਲ ਕਦੇ ਗੱਲ ਦੱਸੀ ਆ ਤੁਸੀਂ? ਕਿੱਧਰ ਨੂੰ ਜਾਂਦੇ ਹੋ, ਕਿੱਧਰ ਨੂੰ ਆਉਂਦੇ ਹੋ? ਮੈਂ ਤਾਂ ਇੱਕ ਰਾਖੀ ਵਾਸਤੇ ਬੈਠੀ ਆ।
ਆਹੋ ਆਹੋ, ਜਿਵੇਂ ਪਤਾ ਹੀ ਨਹੀਂ ਹੁੰਦਾ ਕਾਸੇ ਦਾ, ਸਾਰੇ ਕਾਸੇ ਦਾ ਪਤਾ ਨਾਲੇ।
ਹਾਂ। ਲੈ ਪਤਾ ਨੀ, ਮੈਂ ਤਾਂ ਹੁਣ ਘਰ ਦੀ ਰਾਖੀ ਬੈਠੀ ਆ, ਕਿਹੜਾ ਕੋਈ ਕੰਮ ਹੁੰਦਾ ਮਾੜਾ ਮੋਟਾ ਉਹ ਕਰ ਲੈਣੀ ਆ।
ਚੱਲ ਹੁਣ ਉਹਨੂੰ ਨਾ ਕਹਿ ਦੀ ਵੀ ਮੈਂ ਤੈਨੂੰ ਪੁੱਛਦੀ ਸੀ, ਉਹ ਆਉਂਦਾ।
ਹਾਂ, ਚੱਲ ਪੁੱਛ ਲੈ ਉਹਨੂੰ ਕਿੱਧਰ ਗਿਆ ਤੀ।
ਬੋਲੀ ਨਾ ਮਾਤਾ ਕੁਛ ਹੁਣ।
ਚੱਲ।
ਤੁਸੀਂ ਕੀ ਝੰਜੂਆ ਪਾਈ ਰੱਖਦੇ ਹੋ ਹਰ ਵਕਤ? ਦਾ ਰੋਜ਼ ਰੰਡੇ ਰੋਣਾ ਇਹਨਾਂ ਦੇ ਇਹ।
ਕਿੱਧਰ ਲੰਘ ਬੇ, ਕਿੱਧਰ ਲੰਘ ਗਿਆ ਤੇ ਮੈਂ ਤਾਂ ਇਹਨੂੰ ਇਹ ਪੁੱਛਦੀ ਵੀ ਕਿੱਧਰ ਗਿਆ ਉਹ।
ਉਹ ਮੈਂ ਤਾਂ ਗੇੜਾ ਪੁੱਛਣ ਗਿਆ ਸੀ।
ਇਹ ਤੂੰ ਮੈਨੂੰ ਮਾੜਾ ਮਾੜਾ ਨਾ ਇਹਨੂੰ ਦੱਸ ਕੇ ਗਿਆ, ਨਾ ਤੂੰ ਮੈਨੂੰ ਦੱਸ ਕੇ ਗਿਆ।
ਉਹ ਹੁਣ ਮੈਂ ਤੁਹਾਨੂੰ ਦੱਸ ਕੇ ਜਾ ਕਰੂੰ ਫਿਰ ਇਹ ਗੱਲ? ਮੈਂ ਗੇੜਾ ਪੁੱਛਣ ਗਿਆ ਸੀ।
ਦੱਸਣਾ ਤਾਂ ਚਾਹੀਦਾ ਹੀ ਹੈ ਫਿਰ, ਦੱਸਣਾ ਤਾਂ ਚਾਹੀਦਾ ਹੀ ਹੈ ਘਰ 'ਚ।
ਉਹ ਮੈਂ ਰੋਟੀ ਟਾਈਮ ਨੂੰ ਮੁੜਿਆ, ਗੇੜਾ ਪੁੱਛਣ ਗਿਆ ਸੀ, ਗੇੜਾ ਮਿਲਿਆ ਅੱਜ ਫੇਰ ਨਹੀਂ ਮਿਲਿਆ।
ਚੱਲ ਚੰਗਾ ਜੀ, ਮੇਰੀ ਗੱਲ ਸੁਣੋ, ਆਏ ਮੂੰਹ ਕਰਕੇ ਕੀ ਹੈ? ਮੈਨੂੰ ਐਂ ਦੱਸੋ, ਚਾਹ ਦੀ ਘੁੱਟ ਲਿਆ ਕੇ ਦੇਵਾਂ?
ਨਹੀਂ, ਚਾਹ ਨਹੀਂ ਪੀਣੀ, ਮੈਂ ਆਰਾਮ ਕਰਦਾ ਬਸ।
ਕਿਉਂ, ਕੀ ਹੋ ਗਿਆ? ਠੀਕ ਤਾਂ ਹੈਗੇ ਹੋ?
ਨਾ ਬਸ ਆਰਾਮ ਕਰ ਲੈਂਦੇ ਆ। ਚੱਲ।
ਦਵਾਈ ਲਿਆਏ ਸੀ ਡਾਕਟਰ ਤੋਂ?
ਹਾਂ ਹਾਂ, ਲਿਆਂਦੀ ਸੀ ਦਵਾਈ ਤਾਂ।
ਚੱਲ
ਇਹ ਤਾਂ ਥੱਕੇ ਹੀ ਰਹਿੰਦਾ, ਪਤਾ ਨਹੀਂ ਕੀ ਦਾ।
ਉਹ ਬੀਪੀ ਦਾ ਵਧਿਆ ਵਾ ਸੀ।
ਹਾਂ, ਥੱਕੇ ਹੀ ਨਹੀਂ ਰਹਿੰਦਾ ਸਾਰੀ ਦਿਹਾੜੀ।
ਚੱਲ ਕੋਈ ਨਾ, ਤੁਸੀਂ ਪੈ ਜਾਓ ਫਿਰ।
ਪੁੱਤ ਜਾ ਚਾਹ ਪੀ ਲਈ, ਤੇਰੀ ਮੰਮੀ ਨੂੰ ਫੜਾ ਦੇ ਕੱਪ, ਉਹ ਹੋ ਜਾਊਗੀ।
ਬੇਬੇ ਮੇਰੀ ਗੱਲ ਸੁਣ, ਤੂੰ ਐਂ ਕਿਉਂ ਘਾਬਰ ਘਾਬਰ ਪੈਣੀ ਹੁੰਨੀ ਆ ਹੈ?
ਹਾਂ।
ਚੱਲ ਕੰਮ ਤਾਂ ਪੁੱਛਣ ਜਾਣਾ ਹੀ ਆ ਬੰਦੇ ਨੇ, ਹੁਣ ਕੰਮ ਇਹ ਨਹੀਂ ਪੁੱਛਣ ਜਾਊਗਾ, ਮੈਂ ਪੁੱਛਣ ਜਾਊਂਗੀ ਭਲਾ?
ਮੇਰੀ ਗੱਲ ਸੁਣ ਪੁੱਤ, ਜੇ ਹੁਣ ਮੈਂ ਨਹੀਂ ਪੁੱਛੂੰ ਜਾਂ ਤੂੰ ਨਹੀਂ ਪੁੱਛੇਂਗੀ, ਫਿਰ ਆਪਾਂ ਨੂੰ ਤਾਂ ਟੈਨਸ਼ਨ ਖਾ ਜੂਗੀ, ਹੋਊਗੀ ਕਿ ਨਾ ਟੈਨਸ਼ਨ? ਜੇ ਹੁਣ ਤੈਨੂੰ ਦੱਸ ਕੇ ਜਾਂਦਾ, ਚੱਲ ਮੈਨੂੰ ਤੂੰ ਦੱਸ ਦੇ ਮੰਮੀ ਉੱਥੇ ਗਿਆ ਉਹ, ਠੀਕ ਹੈ, ਹੁਣ ਦੱਸ ਕੇ ਤਾਂ ਜਾਣਾ ਚਾਹੀਦਾ। ਹੁਣ ਆਪਾਂ ਤਾਂ ਉਸੇ ਨੂੰ ਉਡੀਕਦੇ ਆਂ ਵੀ ਕਦ ਜਾਊਗਾ, ਕਦ ਭਾਈ ਗੇੜਾ ਲਾਊਗਾ।
ਮੇਰੀ ਗੱਲ ਸੁਣੋ ਬੇਬੇ, ਨਾ ਗੇੜੇ ਦੀ ਤਾਂ ਠੀਕ ਆ, ਪਰ ਇੰਨਾ ਵੀ ਲਾਲਚ ਨਹੀਂ ਕਰਨਾ ਚਾਹੀਦਾ। ਇਹਦਾ 2 ਦਿਨਾਂ ਦਾ ਚਿੱਤ ਢਿੱਲਾ ਹੈ। ਹੁਣ ਮੈਨੂੰ ਰਾਤ ਕਹਿੰਦਾ ਸੀ, ਰਾਤ ਸਾਰੀ ਰਾਤ ਨਹੀਂ ਸੁੱਤਾ ਇਹ ਹੈ, ਕਰੀ ਜਾਂਦਾ ਮੇਰੇ ਇੱਥੇ ਅੱਗ ਲੱਗੀ ਪਈ ਹੈ, ਮੇਰੇ ਅੱਗ ਲੱਗੀ ਪਈ ਹੈ।
ਫਿਰ ਹੁਣ ਝੁਲਸਣੋਂ ਹਟ ਜਾਵੇ, ਸਰੀਰ ਤਾਂ ਹੀ ਲੋਟ ਰਹੂਗਾ। ਜਦ ਤਾਂ ਮਾੜਾ ਮੋਟਾ ਕੰਮ ਕਰਦਾ ਜਦੀ ਝੁਲਸ ਲੈਂਦਾ।
ਬੇਬੇ ਗੱਲ ਤਾਂ ਐ ਕਰਦੀ ਐ ਜਿਵੇਂ ਉਹਨੂੰ ਪੀਣ ਮੈਂ ਲਾਇਆ ਹੁੰਦਾ ਨਾ, ਜੇ ਤੈਂ ਪਹਿਲਾਂ ਵਰਜਿਆ ਹੁੰਦਾ ਹੁਣ ਨੂੰ ਨਾ ਪੀਂਦਾ ਹੁੰਦਾ। ਭਾਈ ਹੁਣ ਮੇਰਾ ਹਟਾਇਆ ਤਾਂ ਹਟਦਾ ਨਹੀਂ।
ਜਿਆਦੇ ਨਾ ਬੋਲ, ਆ ਭਾਂਡੇ ਲੈ ਚੱਕ ਕੇ ਜਾ ਨੀ ਕੁੜੇ, ਤੂੰ ਵੀ ਪੜ੍ਹ ਲੈ ਮਾੜਾ ਮੋਟਾ ਅੱਖਰ।
ਆਪ ਤਾਂ ਕਹਾ ਕੇ ਨਹੀਂ ਰਾਜੀ।
ਉਹ ਭੈਣ ਦੇ ਖਸਮੋ, ਮੈਂ ਹੀ ਮਿਲਿਆ ਸੀ ਤੁਹਾਨੂੰ, ਹੁਣ ਰਿਹਾ ਕੀ ਆ ਮੇਰੇ 'ਚ? ਸਾਲੇ ਬੈੱਡ ਵੀ ਵੇਚ ਲਏ ਨੇ, ਅਲਮਾਰੀ ਵੀ ਵੇਚ ਲਈ, ਕੱਪੜੇ ਵੀ ਨਹੀਂ ਰਹੇ, ਕੱਲੀ ਸਾਲੀ ਬਲੈਣ ਜੀ ਰਹਿ ਗਈ। ਕੀ ਬੰਦਾ ਕਰੇਗਾ ਯਾਰ? ਹੂੰ ਸਾਲਾ ਦਾਰੂ ਦਾ ਜੁਗਾੜ ਵੀ ਨਹੀਂ ਹੋਇਆ ਕਿਸੇ ਪਾਸਿਓਂ, ਨਾ ਪੱਲੇ ਹੈਗਾ ਕੁਛ। ਇੱਕ ਤਾਂ ਯਾਰ ਇਹਨੂੰ ਸਾਲਾ ਦਿਮਾਗ ਵੀ ਨਹੀਂ ਨਾ ਚੱਲਦਾ, ਇਹਨੂੰ ਚਲਾ ਯਾਰ, ਕੁਛ ਨਾ ਕੁਛ ਤਾਂ ਕਰੀਏ। ਆ ਗਿਆ ਸਾਲਾ, ਲੈ ਭੈਣ ਦਾ ਵੀਰ ਚਲਾਇਆ ਤਾਂ ਕੰਮ ਆ ਹੀ ਗਿਆ। ਲੈ ਭੈਣ ਕੋਲ ਚੱਲਦੇ ਆਂ, ਨਾਲੇ ਖਾਵਾਂਗੇ ਚੀਜ਼ੀਆਂ ਉੱਥੇ, ਨਾਲੇ ਪੀਵਾਂਗੇ ਦਾਰੂ, ਨਾਲੇ ਪ੍ਰਾਹੁਣਾ ਖਾਣ ਪੀਣ ਵਾਲਾ ਪੂਰਾ ਸ਼ੌਕੀਨ ਹੈ। ਆ ਹਰਮਨਾ ਕੰਮ ਆ ਗਿਆ ਨਾ ਦਿਮਾਗ, ਤੂੰ ਲਾਉਂਦਾ ਨਹੀਂ ਹੁੰਦਾ ਜੁਗਾੜ। ਲੈ ਹੁਣ ਲਾ ਕੇ ਫੋਨ ਲਾਨਾ, ਭੈਣ ਨੂੰ ਫੋਨ ਲਾਨਾ। ਚੱਲ ਪੈ, ਚੁੱਕ ਲੈ ਹੁਣ।
ਕਿਹਦਾ ਆ ਗਿਆ ਆ? ਹਰਮਨ।
ਚੁੱਕ। ਹੈਲੋ, ਹੈਲੋ ਭੈਣ।
ਉਹ ਸਾਲਿਆ, ਤੇਰਾ ਜੀਜਾ ਬੋਲਦਾ।
ਜੀਜਾ, ਕਿਵੇਂ ਜੀਜਾ? ਠੀਕ ਹੈ? ਮੈਂ ਆਉਣਾ ਸੀ ਅੱਜ ਤੇਰੇ ਕੋਲ।
ਹੈਲੋ।
ਹੈਲੋ, ਆ ਆਉਂਦੀ ਤਾਂ ਹੈਗੀ ਆਵਾਜ਼। ਹੈਲੋ।
ਹੈਲੋ।
ਲੈ ਕੱਟਤਾ ਫੋਨ ਅੱਗੋਂ ਇਹਨੇ।
ਸਾਲਾ ਉਰੇ ਆਉਣ ਨੂੰ ਫਿਰਦਾ। ਸਾਲਾ ਤੇਰੇ ਉਰੇ ਬੋਰੀਆਂ ਬੰਨੀਆਂ ਨੇ। ਸਾਲਾ ਖਰਚੇ ਦਾ ਘਰ ਆ, ਢੱਡਲ ਜਿਹਾ ਖਾਂਦਾ ਵੀ ਬਹੁਤ ਹੈ ਇਹ ਤਾਂ।
ਲੈ ਲੈ, ਹੁਣ ਚੱਕਦਾ ਵੀ ਨਹੀਂ ਗਾ।
ਚਲੋ ਆ ਫੇਰ ਕਰ ਲਿਆ, ਇਹਨੂੰ ਸਾਇਲੈਂਟ ਕਰ ਯਾਰ। ਕਰੀ ਚੱਲ ਫੋਨ ਹੁਣ।
ਮੈਂ ਵੀ ਫਿਰ ਉਹਨਾਂ ਚਿਰ ਨਹੀਂ ਹਟਦਾ ਲਾਉਣੋਂ ਜਿੰਨਾ ਚਿਰ ਮੇਰੀ ਭੈਣ ਨਾਲ ਗੱਲ ਨਹੀਂ ਹੁੰਦੀ।
ਹੂੰ ਸ਼ੁਕਰ ਆ। ਆਹ ਸੁਪਨੇ ਸੀ ਸਾਲੇ, ਸੁਪਨੇ 'ਚ ਵੀ ਡਰਾਤੇ। ਜਦੋਂ ਆਊ ਸਾਲਾ ਪਤਾ ਨਹੀਂ ਕੀ ਕੁਛ ਕਰੂਗਾ ਤਾਂ ਆ ਕੇ। ਆਊ ਤਾਂ ਸਹੀ ਪੱਕਾ, ਉਹ ਹਟਦਾ ਨਹੀਂ ਹੈਗਾ ਹੁਣ ਜਿਵੇਂ ਸਾਲਾ। ਹੋ ਸਾਲਿਆ ਅਟੈਕ ਹੀ ਕਰਾਤਾ ਤੀ।
ਆ ਸੁਪਰੇ ਦਾ ਅਟੈਕ ਆਇਆ ਨਹੀਂ, ਆਊ ਤਾਂ ਸਹੀ, ਜਦੋਂ ਆ ਗਿਆ ਖਰਚਾ ਤਾਂ ਬਹੁਤ ਕਰਾਊ ਉਹ, ਫੇਰ ਤਾਂ ਸਾਲਾ ਅਟੈਕ ਪੱਕਾ ਕਰਾਊ ਮੇਰਾ। ਓਹੋ,
ਲੈ ਇਹਨੂੰ ਰੋਟੀ ਵੀ ਪੁੱਛ ਹੀ ਲਵਾਂ, ਨਾਲੇ ਕੰਮ ਨਿਬੜ ਜੂਗਾ। ਆਏਂ ਬੈਠਾ ਇਹ। ਨਾ ਮੈਂ ਤਾਂ ਐ ਪੁੱਛਣ ਆਈ ਸੀ ਵੀ ਰੋਟੀ ਪਕਾ ਦਿਆਂ, ਤੂੰ ਐਂ ਬੈਠਾ
ਮੈਂ ਤਾਂ ਵੈਸੇ ਹੀ ਬਹਿ ਗਿਆ ਤੀ, ਪਿਆ ਤੀ, ਮੈਂ ਚੱਲ ਬੈਠ ਜਾਣਾ।
ਕਿਉਂ? ਨੀਂਦ ਨਹੀਂ ਆਈ? ਚੰਗਾ ਭਲਾ ਤਾਂ ਸੁੱਤਾ ਪਿਆ ਛੱਡ ਕੇ ਗਈ ਆ ਮੈਂ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਬੈਠਾ।
ਮੇਰਾ ਫੋਨ ਆਈ ਜਾਂਦਾ, ਫੜਾਈ।
ਨਾ
ਲੈ ਦੇਖੀ, ਤੇ ਚੱਕਿਆ ਨਹੀਂ ਗਿਆ ਪਹਿਲਾਂ, ਹਰਮਨ ਦਾ ਫੋਨ ਆਈ ਜਾਂਦਾ ਸੀ। ਬੂ ਮੈਂ ਮਰ ਜਾ, ਤੂੰ ਐਂ ਦੇਖੀ 50 ਫੋਨ ਆ ਗਏ, ਤੂੰ ਮੈਨੂੰ ਦੱਸਿਆ ਕਾਹਤੋਂ ਨਹੀਂ?
ਇਹਨੇ ਪੁੱਛਿਆ ਭੜੂਆ ਸਾਇਲੈਂਟ ਕਿਉਂ ਲਾਇਆ ਤੈਂ ਇਹ?
ਮੈਂ ਤਾਂ ਫੋਨ ਰਿੰਗ ਤੇ ਸੀਗਾ ਮੇਰਾ ਤਾਂ ਫੋਨ।
ਬੋਲਦੀ ਮੈਨੂੰ ਸਾਇਲੈਂਟ ਤੇਰਾ ਲਾਇਆ ਵਾ।
ਮੈਂ ਨਹੀਂ ਲਾਇਆ ਫੋਨ ਸਾਇਲੈਂਟ ਤੇ।
ਕਿਹੜੇ ਮਲਾਜਰ ਤੇ ਫੋਨ ਆਉਣ ਤੈਨੂੰ?
ਮੇਰੇ ਭਰਾ ਦੇ ਆਉਂਦੇ ਫੋਨ ਮੈਨੂੰ।
ਤੇਰੀ ਮਾਂ ਤੇਰੀ ਨਹੀਂ, ਬਾਪ ਤੇਰਾ ਨਹੀਂ, ਇਕੱਲਾ ਭਰਾ ਹੈ ਤੇਰਾ, ਉਹਦਾ ਫੋਨ ਆਇਆ ਇਕੱਲੇ ਦਾ।
ਕਮਾਲ, ਮੇਰੀ ਗੱਲ ਸੁਣ ਲੈ, ਤੂੰ ਜਾਣ ਜਾਣ ਕੇ ਨਾ ਮੇਰੇ ਨਾਲ ਲੜਾਈ ਵਿੱਢ। ਤੈਨੂੰ ਐ ਹੋਊਗਾ ਵੀ ਉਹਦੇ ਭਰਾ ਨਾਲ ਗੱਲ ਕਾਹਤੋਂ ਕਰਦੀ, ਮੈਂ ਤਾਂ ਉਹਦੇ ਭਰਾ ਨਾਲ ਗੱਲ ਕਰੂੰਗੀ, ਮੈਂ ਤੈਨੂੰ ਦੱਸਾਂ। ਹਾਂ,
ਉਹਦੇ ਨਾਲ ਜਿੰਨੀ ਮਰਜ਼ੀ ਕਰ, ਆ ਫੋਨ ਕਾ ਸਾਇਲੈਂਟ ਰੱਖਦੇ ਲਾ ਕੇ?
ਫੋਨ ਸਾਇਲੈਂਟ ਮੈਨੂੰ ਨਹੀਂ ਪਤਾ, ਤਾਂ ਆਪੇ ਹੋ ਗਿਆ ਉਹ, ਖਰਾਬ ਹੋ ਗਿਆ, ਚੈੱਕ ਕਰਾ ਕੇ ਲਿਆਈ।
ਆਪੇ ਹੋ ਗਿਆ ਉਹ ਫੋਨ ਸਾਇਲੈਂਟ।
ਹਾਂ ਮੈਂ ਤੈਨੂੰ ਦੱਸਾਂ, ਇਹਨੂੰ ਉਹਦੇ ਕੋਲ ਲੈ ਜੀ, ਫਿਰ ਠੀਕ ਕਰਾ ਕੇ ਲਿਆ ਦੀ, ਸਾਇਲੈਂਟ ਆਪੇ ਲੱਗ ਲੁੱਗ ਜਾਂਦਾ, ਮੈਂ ਤਾਂ ਲਾਇਆ ਨਹੀਂ।
ਸਾ ਰੋਟੀ ਲੈ ਪਾ ਕੇ
ਲਿਆ ਰੋਟੀ ਹੁਣ ਇਹਨੂੰ ਪਾ ਕੇ, ਮੈਂ ਪਹਿਲਾਂ ਉਹਦੇ ਭਰਾ ਨਾਲ ਗੱਲ ਕਰ ਲਾਂ, ਫੇਰ ਲਿਆ ਦਿੰਨੀ ਆ ਰੋਟੀ। ਹੁਣ ਤੈਨੂੰ ਲੰਗਰ ਦੀ ਭੁੱਖ ਲੱਗ ਗਈ ਛੇਤੀ।
ਚਾ।
ਆਹੋ ਗਲ ਪੈ ਤਿਆਰ ਰਹਿੰਦੇ ਆ। ਚਿੱਟੀ ਗਈ ਆ ਨਾ, ਉਧਰ ਮੁੰਡਾ ਪੈ ਗਿਆ, ਇੱਥੇ ਇਹ ਪੈ ਗਈ, ਉਹ ਜਵਾਕੜੀ ਨੂੰ ਵੀ ਉਹੀ ਕੁਛ ਸਿਖਾਈ ਜਾਂਦੇ ਆ। ਇਹ ਐ ਨਹੀਂ ਹੈਗਾ ਵੀ ਕੰਮ ਧੰਦਾ ਮਾੜਾ ਮੋਟਾ ਵਿਚਾਰੀ ਨਾਲ ਕਰਾ ਦਈਏ। ਉਹ ਦੇਖ ਲੈ, ਉਹਦਾ ਗੋਹਾ ਨਹੀਂ ਹਟਾਇਆ ਪਿੱਛੇ ਵੀ, ਦੱਸ ਤੇਰੇ ਹੱਥ ਤਾਂ ਨਹੀਂ ਦੁਖਦੇ, ਫੌੜਾ ਚੱਕ ਕੇ ਗੋਹਾ ਹਟਾ ਸਕਦੀ ਆਂ। ਮੇਰਾ ਭਰਾ ਵਿਚਾਰਾ ਫੋਨ ਲਾ ਲਾ ਕਮਲਾ ਹੋ ਗਿਆ, ਟੈਨਸ਼ਨ ਕਰ ਗਿਆ ਉਹ ਮੇਰੀ। ਹੈਲੋ, ਹਾਂ ਵੀਰੇ। ਨਾ ਹੈ ਕਮਲਾ, ਨਾ ਰੋਣਾ ਕਾਹਤੋਂ ਐ? ਨਾ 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 ਨਾ, ਦੇਖ ਮੇਰੀ ਗੱਲ ਸੁਣ, ਰੋਣਾ ਨਹੀਂ ਮੇਰਾ ਵੀਰ। ਕਮਲਿਆ ਤੇਰੀ ਭੈਣ ਹੈਗੀ ਆ? ਹਾਂ ਨਾ, ਮੈਨੂੰ ਤਾਂ ਦੱਸਿਆ ਨਹੀਂ, ਦੱਸਿਆ ਨਹੀਂ ਤੇਰੇ ਜੀਜੇ ਨੇ। ਐਡਾ ਰੋਣਾ ਹੈ, ਸਰਾਣੇ ਲਾਏ ਕੇ ਕੁੱਛੜ ਚ ਫੋਨ ਤੇ ਪਿਆਰਿਆ ਐ ਨਹੀਂ ਹੈਗਾ। ਮੈਂ ਦੱਸਦਾ, ਤੇਰੀ ਭੈਣ ਤਾਂ ਵਿਚਾਰੀ ਕੱਲੀ ਹੈ। ਆ ਦੇਖ ਲੈ, ਹੁਣ ਮੈਨੂੰ ਐ ਸੀ ਆ ਫੋਸ ਨਾ ਮੱਧ ਦੇਗਾ, ਹੋਰ ਫੌੜਾ ਮਾਰਦੀ ਸੀ। ਨਾ ਵੀਰੇ, ਚੱਲ ਤੇਰੇ ਆਏ ਤੋਂ ਮੈਨੂੰ ਤਾਂ 2 ਦਿਨ ਸਹਾਰਾ ਹੀ ਲੱਗੂਗਾ। ਜਮਾਂ ਨਹੀਂ ਵੱਡੀ ਉਂਗਲ ਤੇ ਨਹੀਂ ਮੂੰਹ ਤੇ ਮਾਂ ਪੁੱਤ ਐਡੇ ਵੱਢਣੇ ਆ। ਹਾਂ ਕੋਈ ਨਹੀਂ, ਤੇਰਾ ਜੀਜਾ ਭਲਾ ਮਾਨਸ।
ਨਾ ਜੇ ਐਡਾ ਭਲਾ ਮਾਨਸ ਹੁੰਦਾ ਭਲਾ, ਆਦੀ ਮਾਂ ਨੂੰ ਨਾ ਕਹਿ ਦੇ ਵੀ ਮਾੜਾ ਮੋਟਾ ਕੰਮ ਕਰਾ ਦਿਆ ਕਰ, ਸਾਰਾ ਦਿਨ ਲੰਮੀਆਂ ਤਾਣ ਕੇ ਪਈ ਰਹਿੰਦੀ ਐ। ਹਾਂ, ਮੈਂ ਤਾਂ ਆਪ ਵੀਰੇ ਤੇਰੇ ਨਾਲ ਬਾਲੀਆਂ ਗੱਲਾਂ ਕਰਨੀਆਂ, ਸਹੁੰ ਲੱਗੇ ਮੇਰੇ ਤਾਂ ਆਪ ਢਿੱਡ ਹੌਲਾ ਹੋ ਜੂ ਤੇਰੇ ਨਾਲ ਗੱਲਾਂ ਕਰਕੇ। ਬੇਬੇ ਬਾਪੂ ਤੋਂ ਬਾਅਦ ਤੂੰ ਹੀ ਤਾਂ ਹੈਗਾ, ਮੈਨੂੰ ਤਾਂ ਤੇਰੇ 'ਚ ਹੀ ਬੇਬੇ ਦੀਂਦੀ ਐ, ਤੇਰੇ 'ਚ ਹੀ ਬਾਪੂ ਦੀਂਦਾ। ਨਾ ਮੇਰਾ ਵੀਰ, ਮਨ ਨਾ ਹੌਲਾ ਕਰ। ਲੈ 2 ਦਿਨ ਕਾਹਤੋਂ, ਮੈਂ ਤੈਨੂੰ ਮਹੀਨਾ ਨਹੀਂ ਜਾਣ ਦਿੰਦੀ। ਆਹੋ ਆ ਜਾ ਬਸ, ਮੈਂ ਤੇਰੇ ਵਾਸਤੇ ਨਾ ਵਧੀਆ ਵਧੀਆ ਚੀਜ਼ਾਂ ਬਣਾ ਕੇ ਰੱਖਦੀ ਆਂ, ਪਰ ਆ ਜਾ ਤੂੰ। ਹਾਂ ਠੀਕ ਹੈ, ਚੱਲ ਹਾਂ ਮੈਂ ਡੀਕਦੀ ਆ, ਚੱਲ ਚੰਗਾ ਆ ਜਾ ਆ ਜਾ। ਲੈ ਕੁੜੇ ਕੋਈ ਨਾ, ਇਹਨੂੰ ਤਾਂ ਭੇਜਾਂ, ਕਹਿੰਦੀ ਆ ਪਨੀਰ ਲੈ ਕੇ ਆ ਜਾ ਕੇ, ਮੇਰੇ ਭਰਾ ਨੇ ਹੁਣ। ਬੁੜੀ ਨੂੰ ਨਹੀਂ ਦੱਸਦੀ, ਬੁੜੀ ਬੜਬੜ ਕਰੂਗੀ। ਚੱਲ ਕੋਈ ਨਾ, ਇਹਨੂੰ ਠਾਵਾਂ।
ਲੈ ਓਏ ਹਰਮਨਾ, ਮਾਰ ਲਾ ਮੁੱਛਾਂ ਨੂੰ ਹੱਥ, ਨਾਲ ਤਾਂ ਪੀਾਂਗੇ ਜਾ ਕੇ ਬੋਤਲਾਂ, ਨਾਲੇ ਖਾਵਾਂਗੇ ਮੀਟ ਤੇ ਲਾਵਾਂਗੇ ਨਜ਼ਾਰੇ। ਲੈ ਹੁਣ ਮਾਰ ਇਹਨੂੰ, ਇੱਕ ਤਾਂ ਇਹ ਨਹੀਂ ਵੱਜਦਾ, ਚਲ ਇਹਨੂੰ ਕਿਹੜਾ ਮਾਰਨ ਨੂੰ, ਇੱਥੇ ਕੋਈ ਸਮਾਨ ਪਿਆ ਸਾਰਾ ਕੁਛ ਤਾਂ ਵੇਚਤਾ। ਚੱਲ ਮਾਰ ਹੀ ਦਈਏ ਯਾਰ, ਚੱਲ।
ਇਹ ਜੀ
ਹਾਂ ਦੱਸ।
ਮੈਂ ਤਾਂ ਇਹ ਪੁੱਛਦੀ ਸੀ, ਤੂੰ ਸੌਂ ਹਟਿਆ?
ਹਾਂ, ਸੌਣ ਤਾਂ ਦਿੰਦੇ ਨਹੀਂ ਤੁਸੀਂ, ਦੱਸ। ਇਹ ਸਾਲਾ ਉਹ ਆਇਆ ਦੱਸ ਪਰੇ ਚ ਢਿੱਡਲ ਜਿਹਾ, ਕਦੇ ਇਹ ਆ ਜਾਂਦੀ ਆ, ਸੌਣ ਤਾਂ ਦਿੰਦੇ ਨਹੀਂ ਹੈਗੇ, ਉੱਤੇ ਕਹਿੰਦੇ ਸੌਂ ਹਟਿਆ।
ਕੁਛ ਕਿਹਾ ਜੀ?
ਨਾ ਨਾ, ਦੱਸ ਕੀ ਗੱਲ ਆ, ਦੱਸ।
ਮੈਂ ਤਾਂ ਇਹ ਕਹਿੰਦੀ ਸੀ, ਤੂੰ ਰੋਟੀ ਖਾ ਲੇਗਾ ਫਿਰ ਹੁਣੀ?
ਹਾਂ, ਰੋਟੀ ਕਿਹਾ ਤਾਂ ਹੈਗਾ ਤੈਨੂੰ ਮੈਂ, ਰੋਟੀ ਲਿਆ ਦੇ।
ਨਾਲੇ ਕਹਿਣਾ ਮੇਰਾ ਕਾਲਜਾ ਮੱਚੀ ਜਾਂਦਾ ਹਜੇ।
ਉਹ ਤੇਜ਼ਾਬ ਦਾ ਕੈਪਸੂਲ ਲੈ ਲਿਆ ਤੀ ਮੈਂ ਤਾਂ, ਹੁਣ ਤਾਂ ਠੀਕ ਤੀ ਵੈਸੇ। ਦੱਸ ਤੂੰ ਦੱਸ ਕੀ ਕੰਮ ਹੈ?
ਫਿਰ ਮੈਂ ਤਾਂ ਐਂ ਕਹਿੰਦੀ, ਦੇਖ ਡਾਕਟਰ ਕਹਿੰਦਾ ਨਾ 2 ਘੰਟੇ ਬਾਅਦ ਰੋਟੀ ਖਾਈਦੀ ਐ।
ਹੂੰ।
ਤੂੰ ਐਂ ਕਰ ਜਾ ਕੇ ਨਾ ਪਨੀਰ ਲਿਆ।
ਉਹ ਕਾਹਦੇ ਵਾਸਤੇ ਲੈ ਕੇ ਆਉਣਾ?
ਮੈਂ ਕਿਹਾ ਤੈਨੂੰ ਪਨੀਰ ਬਣਾ ਕੇ ਖਵਾ ਦੂੰਗੀ।
ਅੱਛਾ, ਲੈ ਪੈਸੇ ਦੇ ਫਿਰ।
ਕਮਾਲ ਹੋ ਗਈ, ਖਵਾਉਣਾ ਤੈਨੂੰ ਮੈਂ, ਪੈਸੇ ਵੀ ਮੇਰੇ ਤੋਂ ਭਾਲਦਾ।
ਉਹ ਮੇਰੇ ਕੋਲ 200 ਰੁਪਏ ਦੇ ਦੇ, ਚੱਲ ਮੈਂ ਲਿਆਉਣਾ ਜਾ ਕੇ।
ਚੱਲ ਐਂ ਕਰ, 200 ਰੁਪਇਆ ਦਊਂਗੀ, ਪਨੀਰ ਤੈਨੂੰ ਨਹੀਂ ਬਣਾ ਕੇ ਦਿੰਦੀ ਫਿਰ ਮੈਂ।
ਹੋਰ ਕਿਹਦੇ ਵਾਸਤੇ ਬਣਾਉਣਾ ਫਿਰ?
ਮੇਰੇ ਭਰਾ ਨੇ ਆਉਣਾ।
ਫਿਰ ਤੂੰ ਇੱਥੇ ਆ ਕਿ ਨਾ ਲੈਣ ਤੇ ਵੀ ਤੇਰੇ ਭਰਾ ਨੇ ਆਉਣਾ ਹੈ।
ਹੂੰ ਮੈਂ
ਲੈ ਪੈਸੇ ਲਿਆ ਫਿਰ, ਤਾਂ ਲੈ ਕੇ ਆਊਂ ਮੈਂ ਤਾਂ ਹੁਣ।
ਪੈਸੇ ਤੈਨੂੰ ਕੱਢ ਕੇ ਦੇ ਦਿੰਨੀ ਆਂ ਅੰਦਰੋਂ। ਮੇਰੀ ਗੱਲ ਸੁਣ ਲੈ, ਪਨੀਰ ਲੈ ਕੇ ਸਿੱਧਾ ਘਰੇ ਆ ਜੀ, ਸੁਣ ਗਿਆ?
ਉਹ ਮੈਂ ਤੇ ਪੁੱਠਾ ਹੂੰ, ਸਿੱਧੇ ਹੀ ਆਊਂ ਘਰੇ।
ਉੱਥੇ ਹੋਰ ਨਾ ਆਪਦੇ ਯਾਰਾਂ ਨਾਲ ਟੱਕੜ ਮਾਰਨ ਬਈ ਜੀ।
ਲੈ ਪੈਸੇ ਲਿਆ, ਫਿਰ ਲੈ ਕੇ ਆਉਣਾ।
ਹਾਂ, ਉਹ ਆਉਣ ਵਾਲਾ ਹੀ ਆ, ਮੈਨੂੰ ਕਹਿੰਦਾ ਭੈਣੇ ਮੇਰਾ ਜੀ ਨਹੀਂ ਲੱਗਦਾ, ਬਾਹਲਾ ਰੋਂਦਾ ਰਹਿੰਦਾ।
ਨਾਲੇ ਐਂ ਕਰੀ, ਉਹਨੂੰ ਛੇਤੀ ਦਫਾ ਕਰਦੀ, ਕਿਤੇ ਇੱਥੇ ਬਹਿ ਜਾ ਪੈ ਕੇ, ਉਹ ਜਾਂਦਾ ਵੀ ਹੁੰਦਾ ਫਿਰ।
ਲਿਆ ਕੇ ਪਨੀਰ ਖਵਾਉਣਾ ਉਹਨੂੰ।
ਦੇਖ ਲੈ ਦੇਖ ਲੈ, ਹੈ ਜੇ ਉਹਦੇ ਵਿਚਾਰੇ ਦੇ ਸਿਰ ਤੇ ਮਾਂ ਪਿਓ ਨਹੀਂ ਤਾਂ ਆਉਂਦਾ, ਉਹਨੂੰ ਕੀ ਲੋੜ ਆ ਆਉਣ ਦੀ? ਕਿਵੇਂ ਦੰਦ ਮਾਰਦਾ ਜਵਾਕ ਤੇ।
ਮੈਂ ਸਭ ਜਾਣਦਾ, ਸਭ ਜਾਣਦਾ ਤੁਹਾਨੂੰ। ਕੁੜੀ ਜਾ ਢੱਡਲ ਜਾ ਕੇ ਉੱਥੇ ਹੀ ਬਹਿ ਜਾਂਦਾ। ਕਈ ਵਾਰ ਤਾਂ ਉਹਨੂੰ ਧੱਕੇ ਮਾਰ ਮਾਰ ਕੱਢਿਆ।
ਹੁਣ ਮੇਰੀ ਗੱਲ ਸੁਣ ਲੈ, ਉਹਦੇ ਵਾਲੇ ਪਨੀਰ 'ਚ ਜੇ ਉਂਗਲ ਵੀ ਲਾਈ ਆ ਨਾ, ਉਂਗਲ ਵੀ ਹਿਸਾਬ ਲਾ ਲਈ, ਪੈਸੇ ਲਿਆ ਕੇ ਦਿੰਨੀ ਆ।
ਉਹ ਚੱਲ ਮੈਂ ਤਾਂ ਬਾਹਰ ਖਾਇਆ, ਤੂੰ ਲਿਆ।
ਲੈ ਵੱਢਣੇ ਨੂੰ ਫੜਾ ਕੇ ਪੈਸੇ। ਹਾਂ ਹਾਂ ਵੜਦੀ ਆ, ਪਹਿਲਾਂ ਦੇਖ ਵੀ ਲਵਾਂ ਕਿਤੇ ਜਾਣ ਕੇ ਚੋਰੀਆਂ ਦੇਖਣ ਦਾ ਮਾਰਾ ਵੀ ਮੈਂ ਕਿੱਥੇ ਰੱਖਦੀ ਆ। ਜੇ ਦੇਖਦਾ ਵੀ ਹੋਇਆ ਝਕਾਨੀ ਦਿੰਨੀ ਆ। ਹਾਏ ਮੈਂ ਮਰ ਜਾ, ਪੈਸੇ ਤਾਂ ਦਿੰਨੀ ਆ ਇਹਨੂੰ। ਦੇਖ ਲੈ ਮੇਰੇ ਮਾਂ ਪਿਓ ਨੇ ਵੀ ਕੀ ਸੋਚਿਆ ਜਦੋਂ ਇਹਦੇ ਲੜ ਲਾਈ ਸੀ। ਸੋਚ ਕੇ ਤਾਂ ਐ ਲਾਈ ਹੋਊਗੀ ਵੀ ਚੰਗਾ ਸੁਭਾਅ ਦਾ ਵੀ ਚੰਗਾ ਹੈ, ਮੇਰੀ ਧੀ ਨੂੰ ਖੁਸ਼ ਰੱਖੂਗਾ। ਪਰ ਕੀ ਪਤਾ ਸੀ ਉਹਨਾਂ ਨੂੰ ਵੀ ਹੈ ਚੰਦਰਾ ਏਡੇ ਗੰਦੇ ਸੁਭਾਅ ਦਾ ਹੈ। ਕਿਵੇਂ ਬੋਲਦਾ ਸੀ, ਕਹਿੰਦਾ ਕਿ ਖਾਣ ਸੂਰਾ ਨਾ, ਤੂੰ ਦੱਸ ਕਿ ਬਿਨਾਂ ਖਾਧਾ ਸੌਣਾ ਹੈ। ਆਪਣਾ ਕਹਿੰਦੇ ਹੁੰਦੇ ਆ ਪਸੇਰੀ ਪਸੇਰੀ ਪੱਕਾ ਅੰਨ ਖਾ ਜਾਂਦੇ ਆ ਮਾਂ ਪੁੱਤ ਹੈ। ਉਹ ਦੇਖ ਲੈ ਇਹਦੀ ਮਾਂ ਸਾਰਾ ਦਿਨ ਖਾਈ ਜਾਂਦੀ ਹੈ, ਚਰੀ ਜਾਂਦੀ ਹੈ। ਕੋਈ ਫਲ ਫਰੂਟ ਲਿਆਵੇ ਉਹ ਨਹੀਂ ਛੱਡਦੀ, ਕੋਈ ਬਿਸਕੁਟ ਲਿਆਵੇ ਉਹ ਨਹੀਂ ਛੱਡਦੀ, ਕੋਈ ਭੁਜੀਆ ਲਿਆਵੇ ਉਹ ਨਹੀਂ ਛੱਡਦੀ ਹੈ। ਹਜੇ ਇਹ ਕਹਿਣਗੇ ਉਹ ਖਾਂਦਾ, ਉਹ ਤਾਂ ਵਿਚਾਰਾ ਦੋ ਫੁਲਕੇ ਖਾਂਦਾ, ਵੱਧ ਤੋਂ ਵੱਧ ਇੰਨਾ ਕੀ ਵੀ ਮੀਟ ਨਾ ਖਾ ਲੈਂਦਾ ਹੈ, ਉਹ ਵੀ ਇਹਨਾਂ ਦੇ ਚੁੱਭਦੇ ਆ, ਜਾਂ ਪਨੀਰ ਨਾ ਖਾ ਲੈਂਦਾ। ਵੀ ਢਾਏ ਜਾਣੇ ਉਹ ਕਿਹੜਾ ਥੋਡਾ ਖਾਂਦਾ ਆ। 200 ਰੁਪਈਆ ਹੁਣ ਮੇਰਾ ਰੱਖਿਆ ਵੈ, ਜੇ ਹੁਣ ਕਹੇ ਵੀ ਕੱਲ ਨੂੰ ਮੈਂ ਪਨੀਰ ਲਿਆ ਕੇ ਦਿੱਤਾ ਸੀ, ਕੋਈ ਨਾ ਦਿਉ ਇਹਦੇ ਰੁੜ ਜਾਣੇ ਦੇ ਗਲ ਕੂਠਾ, ਨਾਲੇ ਇਹਦੀ ਮਾਂ ਨੂੰ ਖਵਾਉ ਪਨੀਰ ਅੱਜ। ਆ ਲੈ 200 ਰੁਪਈਆ, ਦੇਖ ਲੈ 200 ਆ ਪੂਰਾ।
ਉਹ ਲਿਆ ਫੜਾ, ਮੈਨੂੰ ਪਤਾ ਹੈ। ਕੋਈ ਨਾ।
ਹੁਣ ਮੇਰੇ ਪਨੀਰ 'ਚ ਨੀਤ ਨਾ ਰੱਖੀ, ਵਗ ਜਾ ਹੁਣੇ।
ਆ ਢੱਡਲ ਜਾ ਰਿਹਾ ਜਦੋਂ ਕੱਢ ਕੇ ਫੜਾ ਤੇ।
ਮੈਂ ਉਦੋਂ ਨੂੰ ਤਿਆਰੀਆਂ ਕਰਦੀ ਆਂ, ਝਾੜ ਪੂੰਝ ਕਰਦੀ ਆਂ ਸਾਰੀ। ਚੱਲ
ਜੇ ਮੈਂ ਮੰਗਣਾ ਫਿਰ ਕਦੇ ਹੀ ਨਿਕਲਦੇ ਪੈਸੇ।
ਮੰਗਲਾਂ ਨਾਲੇ ਹੋਰ ਕੁਛ ਲਿਆ ਕੇ ਰੋਜ਼ ਫੜਾਉਣਾ ਨਾ ਮੈਨੂੰ, ਉਦੋਂ ਤਾਂ ਮਾਂ ਨੂੰ ਫੜਾ ਦਿੰਦਾ, ਉਹਦੇ ਗੀਜੇ ਭਰਦਾ।
ਆ ਕੋਈ ਨਾ, ਕੋਈ ਨਾ।
ਕਰਦਾ ਵੇਖ ਕੀ ਆ। ਲੈ ਮੇਰਾ ਭਰਾ ਆਊਗਾ ਕੁੜੇ।
ਬੋਲ ਜਿੰਦਰਾ।
ਹਾਂ ਬੇਬੇ।
ਕਿੱਧਰ ਚੱਲਿਆ ਉਰੇ ਆ?
ਨਾ ਬੇਬੇ ਨੇ ਕਾਹਤੋਂ ਆਵਾਜ਼ ਮਾਰ ਲਈ ਇਹਨੂੰ? ਕਹੀ ਕੀ ਜਾਂਦੀ ਐ ਇਹ?
ਉਹ ਮੈਂ ਤਾਂ ਬਾਜ਼ਾਰ ਜਾਨਾ ਮਾੜਾ ਜਿਹਾ ਕੰਮ।
ਉੱਥੇ ਕਰਨਾ
ਉਹ ਥੋੜਾ ਸਮਾਨ ਜਿਹਾ ਲੈ ਕੇ ਆਉਣਾ।
ਫੋਨ ਤੇ ਗੱਲਾਂ ਕਰਦੀ ਸੀ।
ਕੀ?
ਉਹ ਮਲੰਗ ਨੇ ਆਉਣਾ ਮੈਨੂੰ ਲੱਗਦਾ, ਜਿਹੜਾ ਉਹ ਸਾਲਾ ਤੇਰਾ ਸਾਲਾ ਜਿਹੜਾ।
ਆਹੋ ਮੈਨੂੰ ਪਤਾ ਉਹਨੇ ਆਉਣਾ।
ਹੋਰੇ ਨਾ ਉਹਨਾਂ ਉਹਦੇ ਬਾਅਦ ਪਨੀਰ ਪਨੂਰ ਦੀ ਬਸ ਰਹਿਣ ਦੇ। ਤੈਨੂੰ ਕੀ ਖਵਾਇਆ ਕੰਜਰਾਂ ਨੇ?
ਉਹ ਮੈਂ ਕਿਹੜਾ, ਮੈਂ ਸੋਇਆਬੀਨ ਦਾ ਪਨੀਰ ਲੈ ਕੇ ਆਉਂਗਾ, ਤੂੰ ਕਿਉਂ ਟੈਨਸ਼ਨ ਲੈਨੀ ਐ?
ਦੇਖ ਲੈ ਦੇਖ ਲੈ, ਐਡੀ ਮਾੜੀ ਨੀਤ ਦੀ ਆ ਬੁੜੀ ਜੀ, ਨਾ ਮਰੇ ਨਾ ਮੰਜਾ ਛੱਡੇ ਹੈ, ਉਹਨੂੰ ਵੀ ਸਿਖਾਈ ਜਾਂਦੀ ਐ। ਹਾਂ, ਇਹ ਤਾਂ ਬਾਪੂ ਮਾਰਤਾ ਵਿਚਾਰਾ, ਆਹੀ ਸੋਮ ਬਣਿਆ ਨੇ ਮਾਰਿਆ। ਕੋਈ ਨਾ ਬਾਪ ਜਾਣਦੇ।
ਟੈਨਸ਼ਨ ਨਹੀਂ, ਉਹ ਬਹੁਤ ਉਹ ਆ, ਲਾਲਚੀ ਹੈ ਉਹ ਤਾਂ, ਜਿਹੜਾ ਤੇ ਹਿੱਲਦਾ ਨਹੀਂ ਮਹੀਨਾ ਮਹੀਨਾ।
ਮੈਂ ਆਪੇ ਭਜਾ ਦੂੰ ਉਹਨੂੰ ਹੌਲੀ ਹੌਲੀ ਇੱਕ ਨੇ।
ਚੱਲ ਫਿਰ ਐਂ ਕਰੀ, ਕੋਈ ਸੋਇਆਬੀਨ ਦਾ ਪਨੀਰ ਲਈ, ਹੋਰ ਨਾ ਕੁਛ।
ਸੋਇਆਬੀਨ ਲੈ ਕੇ ਆਉਂਗਾ ਮੈਂ, ਕਿ ਦੂਜਾ ਲੈ ਕੇ ਆਉਣਾ ਉਹਨੂੰ?
ਹਾਂ, ਹੋਰ ਨਾ ਲਈ ਫਾਲਤੂ ਕੁਛ।
ਨਾ ਨਾ, ਕੋਈ ਤੂੰ ਨਾ ਟੈਨਸ਼ਨ ਲੈ।
ਹਾਂ, ਉਹ ਨਹੀਂ ਤਾਂ ਜਾਣਾ ਹਿੱਲਦਾ ਫਿਰ।
ਹੁਣ ਤਾਂ ਇਹਦੇ ਕੋਲ ਮੰਗਵਾਉਣਾ ਦਵਾਈ ਦਵਾਈ?
ਨਾ ਨਾ, ਦਵਾਈ ਤਾਂ ਮੇਰੀ ਹੈਗੀ ਹੈ, ਇੰਗਲੈਂਡ ਦੀ ਲਿਆਂਦੀ ਹੋਈ ਸੀ, ਗੋਲੀਆਂ ਹੈਗੀਆਂ ਨੇ।
ਚੱਲ ਕੋਈ ਨਾ, ਤੂੰ ਨਾ ਹੁਣ ਗੱਲ ਕਰੀ, ਮੈਂ ਆਪੇ ਲਿਆਉਂਗਾ, ਤੂੰ ਨਾ ਬੋਲੀ ਉਹਦੇ ਨਾਲ।
ਚੱਲ ਚੱਲ, ਹਾਂ ਠੀਕ ਹੈ, ਠੀਕ ਹੈ, ਚੰਗਾ।
ਹਾਂ।
ਜਾ ਹੋਰ ਹੁਣ ਦਿੰਨੀ ਆ। ਨਾ ਬੇਬੇ, ਮੈਨੂੰ ਐਂ ਦੱਸ, ਹੈ ਤੇਰੇ ਤੋਂ ਹੈ ਨਹੀਂ ਹਾਜ਼ਮਾ?
ਕੀ ਹੋ ਗਿਆ ਤੈਨੂੰ?
ਨਾ ਉਹਨੂੰ ਇੰਨੀਆਂ ਉਂਗਲਾਂ ਲਾ ਕੇ ਤੋਰਿਆ।
ਕਾਹਦੀਆਂ ਕੋਲ ਆਈ ਹੈ? ਮੈਂ ਤਾਂ ਇਹੀ ਪੁੱਛਿਆ ਤੈਨੂੰ ਵੀ ਕਿੱਧਰ ਜਾਣਾ ਤੂੰ।
ਨਾ ਤੇਰਾ ਪੁੱਛਣ ਦਾ ਕੀ ਹੱਕ ਬਣਦਾ ਸੀ ਭਾਈ?
ਕਿਉਂ ਪੁੱਛਣ ਦਾ ਹੱਕ ਨਹੀਂ ਬਣਦਾ ਹੈਗਾ?
ਕਮਾਲ ਹੋ ਗਈ ਤੇਰੀ।
ਮੇਰਾ ਪੁੱਤ ਹੋਵੇ, ਮੈਨੂੰ ਦੱਸ ਕੇ ਨਾ ਜਾਵੇ।
ਨਹੀਂ ਤੂੰ ਚੁੱਪ ਕਰ ਜਾ, ਤੇ ਪਿਓ ਵਰਗੀ ਕਰਦੀ ਕੀ ਹੈਗੀ?
ਚੱਲ ਤੂੰ ਤੁਰ ਉਧਰ, ਤੇਰੇ ਮਾਰੂ ਦੋ ਕੰਨ ਦੀ ਜੜ ਚ, ਗੱਲ ਨਹੀਂ ਕਰਨੀ। ਚੱਲ ਤੁਰ ਉਧਰ, ਹੈਂ, ਪੜ ਉਧਰ।
ਪੁੱਤ ਤੂੰ ਅੰਦਰ ਜਾ ਕੇ ਪੜ ਲੈ, ਇਹ ਤਾਂ ਇਹੋ ਜਿਹੀ ਐ, ਇਹਨਾਂ ਦਾ ਟੱਬਰ ਹੀ ਬੇਸਹੂਰਿਆਂ ਦਾ ਹੈ।
ਬੇਸੁਰੇ ਤੂੰ, ਤੇਰੇ ਪੇਕੇ ਬੇਸੁਰੇ, ਬੇਸ਼ਰਮ ਕਿਸ।
ਬੇਬੇ ਤੇਰੇ ਪੇਕੇ ਹੋਣਗੇ ਬੇਸਹੂਰੇ।
ਮੇਰੇ ਪੇਕੇ ਕਿਉਂ?
ਨਾ ਮੇਰੀ ਗੱਲ ਸੁਣ ਲੈ, ਮੇਰੇ ਪੇਕਿਆਂ ਚ ਕੌਣ ਰਹਿ ਗਿਆ?
ਬਾਹਰ ਬਕਵਾਸ ਨਾ ਮਾਰ, ਥੱਪੜ ਮਾਰੂ ਕੰਨ ਦੀ ਜੜ ਚ।
ਮੇਰਾ ਮਾਂ ਨਹੀਂ। ਆਏ ਕਿਵੇਂ ਮਾਰੇਗੀ ਤੂੰ? ਮੈਂ ਤੈਨੂੰ ਇੱਕ ਗੱਲ ਸੁਣ ਲੈ ਮੇਰੀ, ਤੇਰਾ ਮੁੰਡਾ ਨਹੀਂ ਹੈ ਘਰੇ, ਮੈਂ ਘੜੀਸੀ ਫਿਰੂੰਗੀ। ਹਾਂ
ਘੜੀਸੀ ਗਿਆ, ਮੇਰੇ ਚੱਪਲ ਨਹੀਂ ਦੇ ਮੇਰੇ ਕੋਲੋਂ।
ਮੇਰੀ ਗੱਲ ਸੁਣ ਲੈ ਬੇਬੇ, ਮੈਨੂੰ ਐਂ ਦੱਸ, ਤੂੰ ਉਂਗਲਾਂ ਲਾਉਂਦੀ ਨਹੀਂ, ਤੂੰ ਹੁਣ ਉਹਨੂੰ ਕਹਿ ਕੇ ਨੀ ਤੋਰਿਆ ਵੀ ਪਨੀਰ ਨਾ ਲੈ ਕੇ ਆਈ, ਹੋਰ ਕੋਈ ਚੀਜ਼ ਨਾ ਲਿਆਈ।
ਮੇਰਾ ਪੁੱਤ ਹੋਵੇ, ਮੈਂ ਸੌ ਗੱਲ ਕਹਿਣੀ ਹੈ, ਤੂੰ ਹਰ ਵਕਤ ਸਿਰ ਨੂੰ ਚੜ੍ਹਦੇ ਨੇ ਤੇ ਚੱਲ ਤੂੰ ਹੈ ਕਿੱਥੇ ਹਰਾਮ।
ਨਾ ਫਿਰ ਉਂਗਲਾਂ ਲਾਉਣ ਦਾ ਕੀ ਮਤਲਬ? ਸੌ ਗੱਲ ਕਹਿਣ ਦਾ ਕੀ ਮਤਲਬ ਹੈ? ਕਮਾਲ ਹੋ ਗਈ, ਪੈਸੇ ਮੈਂ ਦਿੱਤੇ ਆਪਦੇ ਕੋਲੋਂ, ਮੇਰੇ ਸ਼ਗਨ ਵਾਲੇ ਪੈਸੇ ਨੇ, ਤੂੰ ਤਾਂ ਜੇਬ ਚੋਂ ਪੰਜੀ ਨਹੀਂ ਕੱਢਦੀ।
ਮੈਂ ਪੰਜੀ ਕਿਉਂ ਕੱਢਿਆ ਯਾਰ? ਕਮਾਈ ਤਾਂ ਤੇਰੇ ਕੋਲੇ ਜਾਂਦੀ ਹੈ, ਮੈਂ ਤਾਂ ਦਵਾਈ ਬੂਟੀ ਲੈਣੀ ਹੈ।
ਕਮਾਈ ਮੈਂ ਬੂ ਮੈਂ ਮਰ ਜਾ, ਕਿੱਡਾ ਕੁਫਰ ਤੋਲਦੀ ਐ।
ਲੈ ਲਹੂ ਪੀਤਾ ਪਿਆ ਇਹਨਾਂ ਦਾ।
ਨਾ ਤੇਰੀਆਂ ਮੈਂ ਤੈਨੂੰ ਕਹਾਂ ਸਿਵਿਆਂ ਚ ਲੱਤਾਂ ਹੈਗੀਆਂ, ਹਜੇ ਵੀ ਝੂਠ ਬੋਲਦੀ ਐ।
ਤੈਨੂੰ ਤਾਂ ਹਰ ਵਕਤ ਇਹੀ ਕਹਿਣੀ ਤੂੰ ਵੀ ਕੱਲ ਮਰਨਾ, ਮੈਂ ਖੁੱਲੀ ਆਵਾਂ 12 ਮਹੀਨੇ।
ਸੌ ਲੱਗੇ, ਪਤਾ ਨਹੀਂ ਕਦੋਂ ਮਰੇਂਗੀ, ਕਦੋਂ ਮੰਜਾ ਛੱਡੇਂਗੀ, ਮੇਰਾ ਪਿੰਡਾ ਨਹੀਂ ਛੱਡਦੀ, ਪਤਾ ਨਹੀਂ ਕਿਹੋ ਜੀ ਸੱਸ ਟੱਕਰੀ ਐ।
ਹਾਂ, ਇਹ ਤਾਂ ਹਰਾਮ ਲਹੂ ਪੀਤਾ ਪਿਆ ਇਹਨਾਂ ਦਾ।
ਲੋਕ ਲੋਕ ਕਹਿੰਦੇ ਹੁੰਦੇ ਆ ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫੋਟੋ ਟੰਗੀ ਹੋਵੇ, ਸੱਚੀਓ ਹੀ ਟੰਗੀ ਹੋਵੇ ਤੇਰੀ ਤਾਂ।
ਇਹਨੇ ਐਂ ਜੀ ਮਾੜੀ ਚੰਦਰੀ ਨੂੰਹ ਬਣਾਵੇ ਕਿਸੇ ਦੇ, ਚੰਦਰੀ ਨੂੰਹ ਬਣਾਵੇ ਕਿਸੇ ਦੇ।
ਐਡੀ ਮਾੜੀ ਐ।
ਸਾਰੀ ਦਿਹਾੜੀ ਮੈਂ ਕਹਿੰਦੀ ਹਾਂ ਲਹੂ ਪੀਤਾ ਪਿਆ, ਨਾ ਮੁੰਡੇ ਨੂੰ ਟਿਕਣ ਦਿੰਦੀ ਐ, ਨਾ ਮੈਨੂੰ ਟਿਕਣ ਦਿੰਦੀ ਐ। ਰੋਟੀ ਦੀ ਬੁਰਕੀ ਤਾਂ ਕੀ ਦੇਣੀ ਤੀ ਇਹਨੇ? ਹਰ ਵਾਸਤੇ ਜੀਭ ਗਿੱਠਦੀ ਚੱਲਦੀ ਐ ਇਹਦੀ ਤਾਂ, ਗਿੱਠਦੀ ਚੱਲਦੀ ਹੈਗੀ, ਬਹੁਤ ਹੈਰਾਨ ਕਰਦੀ ਐ। ਭਾਈ ਰੱਬ ਜੇ ਨੂੰਹ ਦੇਵੇ ਚੰਗੀ ਦੇਵੇ, ਮਾਂ ਬਾਪ ਦੀ ਸੇਵਾ ਕਰਨ ਵਾਲੀ ਹੋਵੇ। ਇਹ ਤਾਂ ਮੈਂ ਕਹਿੰਦਾ ਬਹੁਤ ਹੈਰਾਨ ਕਰਦੀ ਐ। ਦੇਖਦਾ ਸਹੀ, ਰੋਟੀ ਨੀ ਬੁਰਕੀ ਖਾਣ ਤਾਂ ਕੀ ਦੇਣੀ ਐ। ਕਿਉਂ ਫਿਰਦਾ ਇਹ?
ਚੱਕ ਮਾਸੀ, ਮੈਂ ਆ ਗਿਆ।
ਆ ਕੀ ਐ?
ਓਏ ਇਹਦਾ ਕੱਪੜੇ ਨੇ, ਲਾ ਕੇ ਜਾਊ ਮਹੀਨਾ ਕੁ ਮੈਂ।
ਦੋ ਮਿੰਟ।
ਭੈਣੇ, ਭੈਣੇ, ਮਾਸੀ ਮਰ ਗਈ ਭੈਣੇ।
ਨੀ ਬੇਬੇ, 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 ਨੀ ਪਾਣੀ ਲੈ ਕੇ ਆ, ਨੀ ਭੱਜ ਕੇ, ਭੱਜ ਕੇ ਲੈ ਕੇ ਆ ਨੀ।
ਮਾਸੀ।
ਬੇਬੇ, ਬੇ ਮੇਰੇ ਨਾਲ ਲੜਦੀ ਹਟੀ ਆ, ਇਹ ਕਿੱਥੋਂ ਮਰਦੀ ਐ? ਤਾਂ 10 ਜਾਣਿਆਂ ਨੂੰ ਮਾਰ ਕੇ ਨਹੀਂ ਮਰਦੀ। ਨਹੀਂ ਛੱਡਦੀ ਇੰਨੀ ਛੇਤੀ ਖਹਿੜਾ, ਨਹੀਂ ਛੱਡਦੀ, ਮੈਂ ਤੈਨੂੰ ਦੱਸਤੀ ਗੱਲ। ਨੀ ਬੇਬੇ ਬੋਲ ਪਾ, ਨੀ ਬੋਲ, ਬੋਲ ਪਾ।
ਹਾਂ, ਠੰਡ ਪੈ ਗਈ, ਮੇਰੇ ਤੋਂ ਨਹੀਂ ਦੇਖਿਆ ਜਾਂਦਾ। ਭੈਣੇ, ਚਾਹ ਦੀ ਖੇਚਲਾ ਨਾ ਕਰੀ, ਮੈਂ ਜੀਜੇ ਨੂੰ ਫੋਨ ਕਰਦਾ, ਪੱਲੀਆਂ ਪੁੱਲੀਆਂ ਇਕੱਠੀਆਂ ਕਰਦੇ ਅਸੀਂ।
ਨੀ ਆ ਤਾਂ ਤੇਰਾ ਮਾਮਾ ਪੀ ਗਿਆ, ਹੋਰ ਲਿਆ ਪਾਣੀ, ਬੇਬੇ ਦੇ ਮੂੰਹ ਤੇ ਮਾਰਾਂਗੇ। ਨੀ ਬੇਬੇ, ਬੇ ਵੀਰ ਨਾਲ ਲੱਗ ਜਾ ਤਾਂ ਊਂ ਨਾਈਆਂ ਦੇ ਕੱਟੇ ਵਰਗੀ ਹੋਈ ਪਈ ਐ ਖਾ ਖਾ ਕੇ।
ਹਾਂ, ਲੈ ਫੜ ਫੜ।
ਹਾਂ, ਆਏ ਹਾਏ, ਆਏ ਹਾਏ। ਲੈ ਨੀ ਭੈਣੇ, ਮਾੜਾ ਜਿਹਾ ਮੂੰਹ ਢੱਕ ਦਿਆਂ, ਜੇ ਕਿਤੇ ਉਹ ਪੂਰੀ ਹੋ ਗਈ ਹੋਈ, ਅਗਲਾ ਕੋ ਮੂੰਹ ਨਹੀਂ ਢੱਕਿਆ।